ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਗੜਵਾ ਬਾਜੂ ਬਾਰੇ ਦੱਸਾਂਗੇ। ਇਹ ਆਪਣੇ ਕੋਲੇ ਕੱਪੜਾ ਹੈ, ਇਹਦੀ ਲੈਂਥ ਛੱਬੀ ਇੰਚ ਹੈ ਅਤੇ ਚੌੜਾਈ ਆਪਾਂ ਇਹਦੀ ਅੱਠ ਇੰਚ ਲੈਣੀ ਹੈ। ਇਹਦੇ ਵਿੱਚੋਂ ਇੱਕ ਇੰਚ ਦੋਨੇ ਸਾਈਡਾਂ ਤੇ ਫੋਲਡ ਹੋ ਜਾਣਾ। ਇਹ ਆਪਣੇ ਕੋਲ ਅੱਠ ਇੰਚ ਦੀ ਚੌੜਾਈ ਹੈਗੀ। ਹੁਣ ਆਪਾਂ ਇਹਦੇ ਸੈਂਟਰ 'ਚ ਕੱਟ ਲਾ ਲੈਣਾ। ਇਹਦੇ ਵਿੱਚੋਂ ਆਪਾਂ ਸੱਤ ਇੰਚ ਨੀਚੇ ਤੋਂ ਤਿਆਰ ਕਰਨਾ। ਇਹਦੇ ਆਪਾਂ ਵਲ ਪਾਉਣੇ ਆ। ਇਹ ਕੱਪੜਾ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ। ਇੱਥੋਂ ਆਪਾਂ ਤਿੰਨ ਇੰਚ ਦੀ ਕਾਟ ਪਾਉਣੀ ਹੈ। ਮੋਹਰੀ ਆਪਾਂ ਪੰਜ ਇੰਚ, ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਅਤੇ ਇਹਦੀ ਕਟਾਈ ਕਰ ਦੇਣੀ ਹੈ। ਹੁਣ ਆਪਾਂ ਵਲ ਪਾਵਾਂਗੇ। ਇਸ ਤਰ੍ਹਾਂ ਇਹਦੇ ਆਪਾਂ ਵਲ ਪਾਵਾਂਗੇ।
ਉਸੇ ਤਰ੍ਹਾਂ ਆਪਾਂ ਅਗਲੀ ਸਾਈਡ ਤੋਂ ਵੀ ਵਲ ਪਾਵਾਂਗੇ। ਇਹ ਵਲ ਆਪਾਂ ਇਧਰੋਂ ਇਸ ਤਰ੍ਹਾਂ ਸਿੱਧੇ ਕਰਕੇ ਪਾਉਣੇ ਆ ਦੂਸਰੇ ਵਲਾਂ ਦੇ। ਇਹ ਦੇਖੋ, ਇਸ ਤਰ੍ਹਾਂ ਵਲ ਪਾਉਣ ਤੋਂ ਬਾਅਦ ਅੱਗੇ ਆਪਾਂ ਇਸ ਕੱਪੜੇ ਦੇ ਮੈਚਿੰਗ ਦਾ ਕੋਈ ਵੀ ਕੱਪੜਾ ਲੈ ਕੇ ਇਸ ਤਰ੍ਹਾਂ ਇਹਦੇ ਸਿਲਾਈ ਲਗਾਉਣੀ ਹੈ ਮੂਹਰੇ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਸਿਲਾਈ ਲਗਾਉਣੀ ਹੈ। ਇਹ ਤੁਸੀਂ ਆਪਣੇ ਅਕੋਰਡਿੰਗ ਘੱਟ ਜਾਂ ਵੱਧ ਵੀ ਲੈ ਸਕਦੇ ਹੋ ਇੱਥੋਂ।
ਆਪਾਂ ਇਹ ਆਪਾਂ ਅਗਲੀ ਸਾਈਡ ਇਸ ਤਰ੍ਹਾਂ ਕੱਪੜਾ ਲਾ ਕੇ ਇਹਨੂੰ ਫੋਲਡ ਕਰਤਾ। ਹੁਣ ਆਪਾਂ ਇਹਦੀ ਫਿਟਿੰਗ ਦੀ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਹਾਂ ਦੇਖੋ, ਸੱਤ ਇੰਚ ਆਪਾਂ ਮੋਢਾ ਰੱਖਣਾ, ਅੱਗੇ ਤੋਂ ਆਪਾਂ ਮੋਹਰੀ ਪੰਜ ਇੰਚ ਰੱਖਣੀ ਹੈ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਨਿਸ਼ਾਨਾਂ ਨੂੰ ਮਿਲਾ ਕੇ ਹੁਣ ਆਪਾਂ ਇਹਦੀ ਫਿਟਿੰਗ ਵਾਲੀ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ ਆ। ਇਹ ਆਪਣੀ ਗੜਵਾ ਬਾਜੂ ਬਣ ਕੇ ਤਿਆਰ ਹੈ ਅਤੇ ਜਦੋਂ ਆਪਾਂ ਇਹਨੂੰ ਪਹਿਨਾਂਗੇ ਇਸ ਤਰ੍ਹਾਂ ਹੋ ਜਾਏਗੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।